ਲੱਗਦਾ ਫਿਰ ਬੰਦੇ ਪਤਾ
ਉਹ ਕਰੋ ਜ਼ੂਮ ਕਰਕੇ।
ਨਹੀਂ, ਪਛਾਣਿਆ ਨਹੀਂ ਜਾਣਾ ਭਾਜੀ ਬੰਦਾ।
ਹਾਂ।
ਕੱਪੜੇ ਦੀ ਚਾਦਰ ਲਪੇਟੀ, ਪਤਾ ਨਹੀਂ ਲੱਗਦਾ ਹਨਾ।
ਸਾਰੀ ਤੇ ਚਾਦਰ ਲਪੇਟੀ ਆ।
ਚੱਲ ਵੇਖ ਲੈ ਕਿ ਬੰਦਾ ਇਹੋ ਜਿਹਾ ਕੋਈ ਚਾਦਰ ਲਵੇਟਿਆ ਕੇ ਬੰਦਾ ਹੈ।
ਸਾਹਮਣੇ ਪਰਲੇ ਪਾਸੇ ਕੋਈ ਨਹੀਂ ਲੱਗਾ ਉੱਪਰ ਕੈਮਰਾ?
ਉਹ
ਇੱਕ ਵੀ ਲੱਗਾ ਅੰਦਰ?
ਹਾਂ।
ਉਹ
ਆਓ ਵੇਖੋ, ਇੱਧਰ ਹੀ ਤਾਂ ਸਾਰਾ ਹੈਗਾ ਮੇਨ।
ਹੂੰ, ਪਰ ਉਹ ਗੱਲ ਉਹੀ ਨਾ, ਇੱਥੋਂ ਤਾਂ ਪਿੱਠ ਹੀ ਆਉਣੀ ਬੰਦੇ ਦੀ।
ਘੁੰਮ ਕੇ ਇੱਧਰ ਆਇਆ ਵੇਖੋ ਫਿਰ ਕਿਹੜੀ ਪਛਾਣ ਹੁੰਦੀ ਨਾ।
ਤੇ ਚਾਲ ਤੋਂ ਪਤਾ ਲੱਗ ਜਾਂਦਾ, ਤੁਰਦੇ ਬੰਦੇ ਦਾ ਚਾਲ ਤੋਂ ਪਤਾ ਲੱਗ ਜਾਂਦਾ।
ਹਾਂ, ਉਹ ਛੱਤ ਤੇ ਸਾਰੀ ਉਹ ਵੀ ਜਾਂਦੀ।
ਜਵਾਨ ਉਹ ਹੀ ਆ।
ਜੀ ਲੱਗਦਾ
ਕਿਹੜਾ?
ਆਹੋ।
ਲੱਗਦਾ ਇਦਾਂ ਦਾ ਵੇ ਤੁਰ ਤੂਰ ਵੇ ਉਹਦੀ ਲੱਗਦੀ ਆ।
ਕੌਣ?
ਆਓ, ਪਤਲਾ ਜਿਹਾ ਤਾਂ ਜਿਹੜਾ।
ਤੁਰਦਾ ਹੀ ਮੇਰੇ ਖਿਆਲ ਨਾਲ ਉਦਾਂ ਆ।
ਆ ਵੇਖ ਜਿਹੜੀ, ਪਰ ਉਹ ਇਹ ਮੋਟਾ ਸਰੀਰ ਉਹ ਤੇ ਭਾਰਾ ਹੀ ਆ।
ਨਹੀਂ, ਸਰੀਰ ਇਹਦਾ ਠੀਕ ਹੈ ਲੱਗਦਾ।
ਇਹ ਲੱਗਣ ਬੰਦਾ ਬੁੰਦਾ ਲਿਆ ਨਾ।
ਬੰਦਾ ਕੋਈ
ਲੱਗਣ ਬੰਦਾ ਬੁੰਦਾ ਹੀ ਲਿਆ ਕੋਈ।
ਹੋਰ ਮੁੰਡਾ ਹੋਣਾ ਕੋਈ ਇਦਾਂ ਦਾ ਗੈਸ ਬੜੇ ਲੱਗਣੇ ਆ।
ਤੁਸੀਂ ਭਰਾ ਕੇ ਹੋਰ ਨੂੰ ਨਾ ਮਰਵਾ ਦਿਓ।
ਆਹੋ।
ਉਹ ਵੀ ਚੱਪਲ ਕਿੱਡੀ ਵੱਡੀ ਫੜੀ ਜਾਂਦੇ ਹੱਥ 'ਚ, ਮੂੰਹ ਸਾਰਾ ਉਹਨੇ ਲਪੇਟਿਆ ਵਾ ਤੇ।
ਸਪੀਡ ਥੋੜੀ ਕਰਦੇ ਨਾਰਮਲ, ਬਹੁਤੀ ਸਲੋ ਹੋ ਗਈ।
ਗੱਲ ਤਾਂ ਹੁਣ ਦੇਖੋ।
ਬਸ ਪੁੱਟਤੀ। ਉੱਪਰਲਾ ਢੱਕਣ ਹੀ ਪੁੱਟਤਾ।
ਉਹ ਭਿੰਡਰ ਬਾਹਰ ਉਹ ਵੀ ਨਵੇਂ ਨਵੇਂ ਬੰਦੇ, ਰੋਜ਼ ਨਵੇਂ ਬੰਦੇ ਆਉਂਦੇ ਆ ਇੱਥੇ, ਉਹਨਾਂ ਨੂੰ ਸਾਰਾ ਭੇਦ ਹੈਗਾ ਏ।
ਉਹ ਇਹਨਾਂ ਦਾ ਭੇਦ ਹੁੰਦਾ ਅਗਲੇ।
ਇਹਨਾਂ ਦੀ ਇੱਕ ਚੋਰੀ ਕਰਨ ਦਾ ਥੋੜੀ ਕੰਮ ਹੈਗਾ ਵਾ।
ਭੈਣ ਚੋਦ ਕਿਸੇ ਨੇ ਕਹਿਣਾ ਭਾਈ ਵਾਲੀ ਕੀ ਪੌੜੀ, ਚੱਲ ਇਕੱਲਾ ਹੀ ਜਾਂਦਾ ਮੈਂ। ਅੱਧੇ ਅੱਧੇ ਕੀ ਕਰਨੇ ਹੁਣ।
ਉਹ ਵਾਟੋ ਦਾ ਝਗੜਾ ਪੈਣਾ ਕਿ
ਭੈਣ ਉਧਰੋਂ ਬਾਹਰ ਬੂਹਾ ਬੰਦ ਇਹਨੂੰ ਪਤਾ ਏਡੀ ਛੇਤੀ ਕਿਸੇ ਨੇ ਅੰਦਰ ਆਉਣਾ ਨਹੀਂ, ਕਿਉਂ ਜੀ? ਗੇਟ ਬੰਦ ਆ।
ਰਾਤ ਕੇ ਆਉਣਾ ਗੇਟ ਬੰਦ ਹੀ
ਯਾਰ ਆਹ ਇਹਦੀ ਮੰਮੀ ਕਹਿਣ ਡਈ ਆ ਸਾਹਮਣੇ, ਕਹਿੰਦੇ ਕਿ ਬਾਰਾਂ ਵਜੇ ਲਾਈਟਾਂ ਪੂਰੀਆਂ ਬੰਦ ਹੋ ਗਈਆਂ ਸਾਰੇ ਗੁਰਦੁਆਰੇ ਦੀਆਂ।
ਉਹਨੇ ਬਾਹਰ ਦੀਆਂ ਕਰਤੀਆਂ ਬੰਦ ਕੇ।
ਅੱਛਾ, ਬੰਦ ਕੀਤੀਆਂ ਲਾਈਟਾਂ ਮੈਂ ਲੱਗਦੀਆਂ।
ਉਹ ਐਮ ਸੀ ਬੀ ਬਾਹਰ ਸਾਰਾ ਲੱਗਾ, ਜੋ ਚੇਂਜ ਓਵਰ ਸਾਰਾ ਕੁਝ ਬਾਹਰ ਹੈ।
ਬਾਹਰ ਲੱਗਾ ਅੰਦਰ ਚਾਹੀਦਾ, ਬਾਹਰ ਤਾਂ ਬੰਦ ਕਰ ਦਿੰਦਾ ਇਹਨੂੰ।
ਉਹਨੇ ਬੰਦ ਕਰਤੀ ਉੱਥੋਂ ਹੀ।
ਇਹ ਜੋ ਲਾਉ ਜਾ ਕੇ
ਬੰਦਾ ਤਕੜਾ ਹੈਗਾ, ਮਿੰਟ ਨਹੀਂ ਹੋਵੇ ਲੋ ਮਾਰਿਆ ਟੱਕਣ, ਉਹ ਪੁੱਟਦਾ ਉਹਨੇ ਢੱਕਣ।
ਉਹ ਖੁੱਲ ਗਏ।
ਟੱਕਣ ਨੂੰ ਪੁੱਟਿਆ ਗਿਆ।
ਖੋਲ ਕੇ ਬੂਹੇ ਬਾਹਰ ਨੂੰ ਗਿਆ ਵਾ।
ਅੰਦਰ ਨੂੰ ਕਿਤੇ ਇਹ ਨਹੀਂ ਵੇਖਣ।
ਉਹ ਉਧਰੋਂ ਚੜਿਆ ਨਾ, ਉਧਰੋਂ ਹੀ ਸਿੱਧਾ ਅੰਦਰ ਉੱਥੇ।
ਉਹ ਖੁੱਲਣਾ ਪਤਾ ਉਹਨੇ।
ਚਾਦਰ ਵੀ ਅੰਦਰੋਂ ਹੀ ਲਈ ਧਾਗੇ ਤੋਂ।
ਹੂੰ।
ਮੈਂ ਉੱਥੋਂ ਲਈ ਹੋਈ ਜਦੋਂ ਉਹ ਉੱਤੇ ਪਈ ਹੋਈ ਜਿਹੜੀ ਯਾਦ ਦੀ ਵਾਸ਼ਿੰਗ ਮਸ਼ੀਨ ਤੇ।
ਇਧਰੋਂ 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 ਆਇਆ ਇਹ ਬੰਨੇ ਆਪਣੇ।
ਆਹੋ, ਉਹ ਇਹ ਵਾਸ਼ਿੰਗ ਮਸ਼ੀਨ ਤੇ ਮੈਂ ਕਿਹਾ ਜਲਦੀ ਚਾਦਰ ਪਈ ਇੱਕ ਯਾਦ ਦੀ।
ਇਹਦਾ ਹੈਗਾ ਸਾਰਾ ਐਕਸਪੀਰੀਅੰਸ ਆ ਬੜਾ ਪਤਾ ਕੀ ਹੋਈ ਇਹਨੂੰ ਚੱਕਣੀ ਪਈ।
ਉਹ ਭਾਈ ਸਾਰਾ ਪਤਾ ਉਹਨਾਂ ਨੂੰ ਕਿਸ ਤਰ੍ਹਾਂ ਕੰਮ ਕੱਢਣਾ।
ਛੱਡ ਗਿਆ ਨਾ ਕਿਤੇ ਉਹ ਥੋੜੇ ਬਹੁਤੇ।
ਉਹ ਮੱਥਾ ਟੇਕਣਾ ਤੇ ਛੱਡ ਜਾਣਾ।
ਹੁਣ ਉੱਧਰ ਚੱਲਿਆ ਉਹ ਕੈਮਰਾ।
ਇਹ ਉਹ ਵੀ ਕੈਮਰੇ ਵਾਲਾ ਨਹੀਂ, ਜਾਂ ਤੇ ਬੱਤੀ ਜਗਾਉਣ ਡਿਆ ਵਾ, ਕੋ- ਕੋ ਕਰਨ ਡਿਆ ਵਾ ਕੋਈ।
ਕੈਮਰੇ ਵਾਲੀ ਵੇਖਣ ਦਿਆ ਵੀ ਬੰਦ ਬੁੰਦ ਹੁੰਦਾ ਹੋਏ ਮੇਰੇ ਹਿਸਾਬ ਨਾਲ, ਬੱਤੀ ਉਹਨੇ ਜਗਾ ਕਰਨੀ ਤੇ।
ਹਾਂ।
ਆਹ ਲਾਈਟ ਜਿਹੜੀ ਵੱਜਣ ਦੀ ਕੈਮਰੇ ਦੀ ਵੱਜਣ ਦੀ ਆ।
ਹੂੰ, ਆਓ ਵੇ ਨਾ, ਆਓ ਵੇ ਧਿਆਨ ਨਾਲ ਵੇਖਣ ਡਿਆ। ਇੱਥੋਂ ਕਰੋ ਮਾੜਾ ਜਿਹਾ ਸਲੋ।
ਅੱਖਾਂ ਹੀ ਨਜ਼ਰ ਆਉਣੀਆਂ ਇਹ 'ਚ ਕੁਛ ਵੀ ਲੱਭਣਾ ਹੀ ਹੈ ਨਹੀਂ, ਕੁਛ ਵੀ ਲੱਭਦਾ।
ਨਹੀਂ ਰਹਿ ਦੋ।
ਇੱਕ ਮਿੰਟ।
ਤੇ ਪੌਜ਼ ਕਰ ਇਹਨੂੰ।
ਆਪਣੇ ਹਿਸਾਬ ਨਾਲ ਕਰੀ ਜਾਓ।
ਪਿੱਛੇ।
ਨਹੀਂ, ਹੁਣ ਕਿਹੜਾ ਵੇਖਦੀ? ਉਹ ਨਹੀਂ, ਉਧਰ ਉਧਰ ਮੈਂ ਕੋਈ ਲੰਘਦਾ ਨਹੀਂ। ਜਿਹੜਾ ਉਹ ਵੇਖ ਲੈਂਦੇ।
ਹਾਂਜੀ, ਗੁਰਦੁਆਰਾ ਸਾਹਿਬ 'ਚ ਚੋਰੀ ਹੋਈ ਹੈ ਜੀ, ਗੋਲਕ 'ਚੋਂ ਪੈਸੇ ਲੜੇ ਖੜੇ ਗਏ ਆ। ਕਿਸ ਤਰ੍ਹਾਂ ਦਾ ਅਹ, ਪਤਾ ਲੱਗਾ, ਕਿਸ ਤਰ੍ਹਾਂ ਦੀ ਘਟਨਾ ਵਾਪਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਹਰਦੇਵ ਸਿੰਘ ਕਨਈਆ। ਸਵੇਰੇ ਜੀ ਸਾਢੇ ਕੁ ਪੰਜ ਵਜੇ ਦੇ ਗੇਟ ਦੇ ਵਿੱਚ ਬਾਬਾ ਜੀ ਵੱਲੋਂ ਫੋਨ ਕੀਤਾ ਗਿਆ ਕਿ ਗੁਰਦੁਆਰੇ ਜਿਹੜੀ ਆ ਵੀ ਆ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰ ਗਈ ਆ। ਤੇ ਸਵੇਰੇ ਜਦੋਂ ਗੁਰਦੁਆਰੇ ਫਿਰ ਸਾਰੀ ਸੰਗਤ ਇਕੱਠੀ ਹੋਈ ਆ, ਜਦੋਂ ਆਣ ਕੇ ਵੇਖਿਆ ਗਿਆ ਆ ਤੇ ਉਹਦੇ ਵੱਲੋਂ ਜਿਹੜੇ ਵੀ ਜਿਹਨੇ ਕੀਤੀ ਆ ਮੰਦਭਾਗੀ ਘਟਨਾ, ਉਹਦੇ ਵੱਲੋਂ ਜਿਹੜਾ ਦਰਵਾਜ਼ਾ ਮੇਨ ਜਿਹੜਾ ਉਹ ਭੰਨਿਆ ਗਿਆ ਆ। ਭੰਨ ਕੇ ਜਿਹੜਾ ਆ ਉਹ ਅੰਦਰ ਜਾ ਕੇ ਜਿਹੜੀ ਗੋਲਕ ਆ ਉਹ ਭੰਨੀ ਗਈ ਆ ਤੇ ਜਿਹੜੀ ਵਿੱਚੋਂ ਉਹਦੇ ਮਾਇਆ ਜਿਹੜੀ ਉਹ ਸਾਰੀ ਉਹ ਕੱਢੀ ਗਈ।
ਸੀਸੀਟੀਵੀ 'ਚ ਵੀ ਅਹ, ਦਿਖਾਈ ਦੇ ਰਿਹਾ?
ਹਾਂਜੀ, ਸੀ ਸੀ ਹਾਂਜੀ ਹਾਂਜੀ ਸੀਸੀਟੀਵੀ ਦੇ ਵਿੱਚ ਸਾਰੀ ਜਿਹੜੀ ਉਹਦੀ ਕਵਰੇਜ ਹੋਈ ਹੈ।
ਕੋਈ ਆਉਂਦਾ ਲੱਗਦਾ ਪਛਾਣ 'ਚ ਕੋਈ?
ਹਜੇ ਨਹੀਂ, ਉਹਦਾ ਮੂੰਹ ਸਾਰਾ ਕਵਰ ਸੀ ਜੀ ਤੇ ਵੀ ਉਹਦੀ ਜਿਹੜੀ ਪਹਿਚਾਣ ਆ ਸਿਰਫ ਥੋੜ੍ਹੇ ਬਹੁਤੇ ਇਹਦੇ ਕੱਪੜਿਆਂ ਤੋਂ ਤੌਰ ਤੋਂ ਆ। ਬਾਕੀ ਪੁਲਿਸ ਜਿਹੜੀ ਆ ਆਪਣੀ ਕਾਰਵਾਈ ਕਰਨ ਦੀ।
ਤੇ ਹਾਂਜੀ।
ਮੈਂ ਇਸ ਗੁਰਦੁਆਰੇ ਸਾਹਿਬ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ ਜੀ। ਜਦੋਂ ਸਵੇਰੇ ਅੰਮ੍ਰਿਤ ਵੇਲੇ ਆਣ ਕੇ ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਖੋਲ੍ਹਿਆ, ਬਾਹਰ ਗੇਟ ਗੇਟ ਖੋਲ੍ਹ ਕੇ ਜਦੋਂ ਅੰਦਰ ਆਏ ਤੇ ਅੰਦਰਲੇ ਤਾਲੇ ਟੁੱਟੇ ਹੋਏ ਸੀਗੇ। ਫਿਰ ਅੰਦਰ ਜਦੋਂ ਜਾ ਕੇ ਵੇਖਿਆ ਤੇ ਗੋਲਕ ਟੁੱਟੀ ਹੋਈ ਸੀ। ਗੋਲਕ ਦੇ ਵਿੱਚ ਜਿੰਨੀ ਵੀ ਮਾਇਆ ਸੀਗੀ ਉਹ ਸਾਰੀ ਦੀ ਸਾਰੀ ਲੈ ਗਏ। ਇਹ ਤਕਰੀਬਨ ਸਵੇਰੇ ਕੋਈ ਰਾਤ ਦੀ ਘਟਨਾ ਹੋਈ ਆ ਜੀ ਇੱਕ ਵਜੇ ਦੇ ਲਗਭਗ ਦੀ। ਉਸ ਤੋਂ ਬਾਅਦ ਅੰਮ੍ਰਿਤ ਵੇਲੇ ਜਦੋਂ ਸੰਗਤ ਆਈ, ਅਸੀਂ ਫਿਰ ਇਕੱਠੇ ਹੋ ਕੇ ਥਾਣਾ ਫਤਿਹਗੜ੍ਹ ਚੂੜੀਆਂ 'ਚ ਇਸ ਗੱਲ ਦੀ ਜਾਣਕਾਰੀ ਦੇ ਆਏ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਗੁਰੂ ਘਰ ਦੀ ਜਿਹੜੀ ਮਾਇਆ ਏ ਉਹ ਗੁਰੂ ਘਰ ਨੂੰ ਮਿਲ ਜਾਵੇ। ਬਾਕੀ ਜਿੰਨੇ ਮੰਦਭਾਗਾ ਕੰਮ ਕੀਤਾ ਏ, ਪਰਮਾਤਮਾ ਉਹਨੂੰ ਸੁਮੱਤ ਬਖਸ਼ਿਸ਼ ਕਰੇ ਤੇ ਉਹ 'ਤੇ ਬਣਦੀ ਕਾਰਵਾਈ ਹੋਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅੰਦਾਜ਼ਨ ਕਿੰਨੀ ਕੁ ਰਕਮ ਸੀਗੀ ਗੋਲਕ 'ਚ?
ਅੰਦਾਜ਼ਨ ਦੀ ਲਗਭਗ ਲੱਖ ਦੇ ਲਾਗੇ ਆਏ ਸੀ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਫਿਰ?
ਹਾਂਜੀ, ਆਏ ਸੀ, ਹੁਣ ਵੀ ਮੁਲਾਜ਼ਮ ਆਏ ਸੀਗੇ, ਸਵੇਰੇ ਵੀ ਆਏ ਸੀ, ਉਹ ਕਾਰਵਾਈ ਕਰ ਰਹੇ ਨੇ ਜੀ, ਭਰੋਸਾ ਦੇ ਰਹੇ ਨੇ ਕਿ ਅਸੀਂ ਜਲਦੀ ਤੋਂ ਜਲਦੀ ਹੱਲ ਕਰਾਂਗੇ।